ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Punjab kabaddi ਉੱਤੇ। ਕੱਲ੍ਹ ਪਰਸੋਂ ਦਾ ਦੋਸਤੋ ਦੁੱਲੇ ਬੱਗੇ ਪਿੰਡ ਨੂੰ ਲੈ ਕੇ ਇੱਕ ਜਿਹੜਾ ਮੁੱਦਾ ਉਹ ਖੜ੍ਹਿਆ ਹੋ ਰਿਹਾ ਹੈ, ਜਿਹਦੇ ਬਾਰੇ ਬਹੁਤ ਸਾਰੇ ਦੋਸਤਾਂ ਨੂੰ ਪਤਾ ਹੀ ਨਹੀਂ ਕਿ ਇਹ ਕੀ ਗੱਲਬਾਤ ਹੋਈ ਸੀ ਅਤੇ ਕਿਉਂ Dulla Bagga Pind live ਆ ਕੇ ਇੰਨਾ ਬੋਲਿਆ ਸੀ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗਾ। ਸਭ ਤੋਂ ਪਹਿਲਾਂ ਦੋਸਤੋ, ਤੁਸੀਂ ਜੇਕਰ ਪਹਿਲੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਦੋਸਤੋ, 2-4 ਦਿਨ ਪਹਿਲਾਂ ਦੁੱਲੇ ਬੱਗੇ ਪਿੰਡ ਨੇ ਇੱਕ ਜਿਹੜੀ ਵੀਡੀਓ ਉਹ ਆਪਣੇ ਇੰਸਟਾਗ੍ਰਾਮ ਪੇਜ ਉੱਤੇ ਪਾਈ ਸੀ। ਬਹੁਤ ਸਾਰੇ ਦੋਸਤਾਂ ਨੇ ਉਹਦਾ ਜਿਹੜਾ ਗਲਤ ਮਤਲਬ ਕੱਢਿਆ ਅਤੇ ਬਹੁਤ ਜਿਹੜੇ ਗਲਤ ਗਲਤ ਕਮੈਂਟ ਦੁੱਲੇ ਬੱਗੇ ਪਿੰਡ ਦੀ ਵੀਡੀਓ ਉੱਤੇ ਕੀਤੇ ਅਤੇ ਦੁੱਲੇ ਬੱਗੇ ਪਿੰਡ ਨੂੰ ਉਹ ਪ੍ਰੈਸ਼ਰ ਦੇ ਕਰਕੇ ਵੀਡੀਓ ਜਿਹੜੀ ਡਿਲੀਟ ਕਰਨੀ ਪਈ। ਇਸ ਕਰਕੇ ਦੋਸਤੋ, Dulla Bagga Pind live ਹੋਇਆ ਸੀ ਕਿ ਮੇਰੀ ਕੋਈ ਵੀ ਗਲਤ ਜਿਹੜੀ ਸੋਚ ਨਹੀਂ ਸੀ ਅਤੇ ਮੈਂ ਲੋਕਾਂ ਦੀ ਸੋਚ ਦੇਖਣ ਦੇ ਲਈ ਅਤੇ ਜਸਟ ਫਨ ਦੇ ਲਈ ਉਹ ਵੀਡੀਓ ਬਣਾਈ ਸੀ, ਪਰ ਲੋਕਾਂ ਨੇ ਉਹਦਾ ਜਿਹੜਾ ਮੁੱਦਾ ਹੋਰ ਪਾਸੇ ਹੀ ਲੈ ਗਏ ਉਹਨੂੰ। ਤੇ ਇਸ ਕਰਕੇ ਦੋਸਤੋ, ਦੁੱਲੇ ਬੱਗੇ ਪਿੰਡ ਨੂੰ ਗੁੱਸਾ ਆਇਆ ਸੀ ਅਤੇ ਕਿਹਾ ਸੀ ਕਿ ਜਿਹੜੀ ਇਹ ਹੋਰ ਬਹੁਤ ਮਾੜੀਆਂ ਮਾੜੀਆਂ ਵੀਡੀਓ ਜਿਹੜੀਆਂ ਗਲਤ ਆ ਉਹ ਇੰਸਟਾਗ੍ਰਾਮ ਪੇਜ ਉੱਤੇ ਪਾਉਂਦੇ ਨੇ, ਉਹਨਾਂ ਨੂੰ ਕੋਈ ਕੁਝ ਨਹੀਂ ਕਹਿੰਦਾ ਅਤੇ ਅਸੀਂ ਜੇਕਰ ਇੱਕ ਵੈਸੇ ਫਨ ਦੇ ਲਈ, ਇੰਟਰਟੇਨਮੈਂਟ ਦੇ ਲਈ ਵੀਡੀਓ ਪਾਈ, ਤੁਸੀਂ ਸਾਰੇ ਗਲਤ ਕਮੈਂਟ ਕਰਨ ਲੱਗ ਪਏ। ਤਾਂ ਇਹ ਸੀ ਦੋਸਤੋ ਸਾਰਾ ਮੁੱਦਾ। ਬਾਕੀ ਤੁਹਾਡੇ ਕੀ ਵਿਚਾਰ ਨੇ ਇਹਦੇ ਬਾਰੇ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।